ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਜੁੜ ਬੈਠੇ ਮੁਅੱਜ਼ਿਜ਼ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਸਤਨਾਮ ਸਿੰਘ ਹੁਣਾਂ ਨੇ ਆਪ ਜੀ ਦੇ ਨਾਲ ਸਾਂਝਾ ਕਰਨ ਦੇ ਵਾਸਤੇ ਜਿਹੜਾ ਮੈਨੂੰ ਮਜ਼ਮੂਨ ਦਿੱਤਾ, ਵਿਸ਼ਾ ਦਿੱਤਾ ਹੈ, ਉਹ ਹੈ ਕਿ ਅਠਾਰ੍ਹਵੀਂ ਸਦੀ ਦਾ ਸਾਡਾ ਸੰਘਰਸ਼ ਕਿਸ ਤਰ੍ਹਾਂ ਦਾ ਸੀ ਕਿ ਅਸੀਂ ਰਾਜ ਸੱਤਾ ਦੀ ਪ੍ਰਾਪਤੀ ਕੀਤੀ। ਪਰ ਸੰਘਰਸ਼ ਦੇ ਵਿੱਚ ਇੱਕ ਅਹਿਮ ਗੱਲ ਹੁੰਦੀ ਹੈ। ਉਹ ਅਹਿਮ ਗੱਲ ਇਹ ਹੁੰਦੀ ਹੈ ਕਿ ਮਨੁੱਖ ਨੂੰ ਮਾਇਆ ਦੇ ਜੜ ਔਰ ਚੇਤਨ ਰੂਪ ਤੋਂ ਉੱਪਰ ਉੱਠ ਕੇ ਆਪਣਾ ਆਪਾ ਕੌਮੀਅਤ ਨੂੰ ਸਮਰਪਿਤ ਕਰਨਾ ਪੈਂਦਾ। ਜਿੰਨਾ ਚਿਰ ਅਸੀਂ ਇਹ ਨਹੀਂ ਕਰ ਸਕਦੇ, ਜਿੰਨਾ ਚਿਰ ਅਸੀਂ ਮਾਇਆ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜੁੜੇ ਹੋਏ ਹਾਂ, ਓਨਾ ਚਿਰ ਤੱਕ ਸੰਘਰਸ਼ ਨਹੀਂ ਕੀਤਾ ਜਾ ਸਕਦਾ ਤੇ ਸੰਘਰਸ਼ ਤੋਂ ਬਿਨਾਂ ਉਸ ਮੁਕਾਮ ਤੱਕ ਨਹੀਂ ਪਹੁੰਚਿਆ ਜਾ ਸਕਦਾ ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਸਭ ਸੁਖਾਲੀ ਮੁੱਠੀਆਂ ਇਹ ਹੋਆ ਹਲੇਮੀ ਰਾਜ ਜੀਓ। ਅਕਸਰ ਜਦੋਂ ਅੱਜ ਵੀ ਰਾਜ ਦੀ ਗੱਲ ਚੱਲਦੀ ਹੈ, ਬੇਸ਼ੱਕ ਕਿ ਅੱਜ ਵੀ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਨੇਸ਼ਨ ਸਟੇਟ, ਇੱਕ ਕੌਮੀਅਤ ਤੇ ਇੱਕ ਰਾਜ ਸੱਤਾ, ਬਹੁਤ ਜ਼ਿਆਦਾ ਇਸ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਕੋਈ ਸ਼ੱਕ ਨਹੀਂ, ਨਿਰਸੰਦੇਹ ਸਿੱਖ ਰਾਜ ਵੀ ਨੇਸ਼ਨ ਸਟੇਟ ਸੀ, ਕੌਮੀਅਤ ਦਾ ਰਾਜ ਸੀ। ਅੰਤਰ ਕੀ ਸੀ ਅੱਜ ਦੇ ਸਮੇਂ ਦੇ ਵਿੱਚ ਤੇ ਉਸ ਸਮੇਂ ਦੇ ਵਿੱਚ? ਅੱਜ ਦੀ ਕੌਮੀਅਤ ਤੇ ਰਾਜ ਸੱਤਾ ਉਹ ਇੱਕ ਵਿਸ਼ੇਸ਼ ਵਰਗ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ, ਉਹਦੇ 'ਚ ਮੈਂ ਤੇ ਬਾਕੀ ਹੈ। ਪਰ ਸਿੱਖ ਰਾਜ ਸੱਤਾ ਦੇ ਵਿੱਚ ਜਿਹੜਾ ਨੇਸ਼ਨ ਤੇ ਸਟੇਟ ਦਾ ਮਾਡਲ ਹੈ, ਉਹਦੇ ਵਿੱਚ ਅਸੀਂ ਤੇ ਸਾਰੇ ਹਾਂ। ਇਸ ਨੂੰ ਅਸੀਂ ਕਹਿੰਦੇ ਸਭ ਸੁਖਾਲੀ ਮੁੱਠੀਆਂ। ਇਹ ਸਾਨੂੰ ਗੁਰੂ ਪਾਤਸ਼ਾਹ ਨੇ ਮਾਡਲ ਦੇ ਦਿੱਤਾ, ਸਭ ਸੁਖਾਲੀ, ਕੋਈ ਇੱਕ ਕੌਮੀਅਤ ਨਹੀਂ, ਕੋਈ ਇੱਕ ਫਿਰਕਾ ਨਹੀਂ, ਕੋਈ ਇੱਕ ਵਿਸ਼ੇਸ਼ ਵਰਗ ਨਹੀਂ, ਕੋਈ ਇੱਕ ਵਿਸ਼ੇਸ਼ ਜਾਤੀ ਨਹੀਂ, ਸਭ ਸੁਖਾਲੀ ਮੁੱਠੀਆਂ ਇਹ ਹੋਆ ਹਲੇਮੀ ਰਾਜ ਜੀਓ। ਪਰ ਸਮੱਸਿਆ ਇੱਥੇ ਹੈ ਕਿ ਮਾਇਆ ਦੇ ਜਿਹੜੇ ਰੂਪ ਨੇ, ਕਬੀਰ ਸਾਹਿਬ ਦਾ ਗੌੜੀ ਰਾਗ ਦੇ ਵਿੱਚ ਇੱਕ ਬੜਾ ਪਿਆਰਾ ਸ਼ਬਦ ਹੈ ਤੇ ਬੜੇ ਪਿਆਰੇ ਪ੍ਰਮਾਣ ਦੇ ਕੇ ਉਹਨਾਂ ਨੇ ਸਮਝਾਇਆ ਸਾਨੂੰ। ਉਹ ਕਹਿੰਦੇ ਨੇ, ਕਾਲ ਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਆਏ ਗੱਜ ਬਸ ਪਰੇ, ਮਨ ਬਉਰਾ ਰੇ ਅੰਕਸ ਸਹਿਓ ਸੀਸ। ਕਾਲ ਬੂਤ, ਹੁਣ ਤਾਂ ਹਾਥੀਆਂ ਦੇ ਸ਼ਿਕਾਰ ਦੇ ਉੱਪਰ ਪਾਬੰਦੀ ਹੈ, ਹਾਥੀ ਫੜਨ ਦੇ ਉੱਪਰ ਪਾਬੰਦੀ ਹੈ, ਪਰ ਕੋਈ ਸਮਾਂ ਸੀ ਜਦੋਂ ਹਾਥੀਆਂ ਨੂੰ ਫੜਿਆ ਜਾਂਦਾ ਸੀ ਤੇ ਜਿਹੜੇ ਉਸ ਨੂੰ ਫੜਨ ਵਾਲੇ ਸੀ ਕਾਲਬੂਤ, ਕਲਬੂਤ ਬਣਾ ਦੇਣਾ, ਇੱਕ ਢਾਂਚਾ ਬਣਾ ਦਿੱਤਾ ਜਾਂਦਾ ਸੀ, ਇੱਕ ਬੁੱਤ ਬਣਾ ਦਿੱਤਾ ਜਾਂਦਾ ਸੀ ਮਾਦਾ ਹਾਥੀ ਦਾ, ਉਸ ਨੂੰ ਜੰਗਲ ਦੇ ਵਿੱਚ ਖੜਾ ਕਰ ਦੇਣਾ। ਕਾਮ ਸੁਆਏ ਗੱਜ ਬਸ ਪਰੇ, ਤੇ ਕਾਮ ਪ੍ਰਵਿਰਤੀ ਦੇ ਵਿੱਚ ਅੰਨ੍ਹਾ ਹੋਇਆ ਹਾਥੀ ਉਸ ਵੱਲ ਆਉਂਦਾ ਸੀ ਦੌੜਦਾ। ਰਸਤੇ ਦੇ ਵਿੱਚ ਇੱਕ ਵੱਡਾ ਟੋਇਆ ਪੁੱਟਿਆ ਹੁੰਦਾ ਸੀ, ਜਿਸ ਨੂੰ ਉੱਪਰੋਂ ਢੱਕਿਆ ਹੁੰਦਾ ਸੀ ਘਾਹ ਫੂਸ ਦੇ ਨਾਲ, ਨਹੀਂ ਸੀ ਪਤਾ ਲੱਗਦਾ, ਹਾਥੀ ਟੋਏ 'ਚ ਡਿੱਗ ਜਾਂਦਾ ਸੀ। ਕਾਮ ਸੁਆਏ ਗੱਜ ਬਸ ਪਰੇ, ਕੁਝ ਦਿਨ ਟੋਏ 'ਚ ਰਹਿਣ ਦਿੱਤਾ ਜਾਂਦਾ ਸੀ। ਉਸ ਤੋਂ ਬਾਅਦ ਮੰਨਿਆ ਜਾਂਦਾ ਹੈ ਕਿ ਹਾਥੀ ਇੱਕ ਵਿਸ਼ੇਸ਼ ਤਰ੍ਹਾਂ ਦੀ ਆਵਾਜ਼ ਕੱਢਦਾ ਹੈ ਭੁੱਖ ਤੋਂ ਆਤਰ ਹੋ ਕੇ, ਫਿਰ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਫਿਰ ਉਹੀ ਹਾਥੀ ਜਿਹੜਾ ਜੰਗਲ ਦੇ ਵਿੱਚ ਸ਼ੇਰ ਨੂੰ ਭਜਾਉਣ ਦੀ ਵੀ ਸਮਰੱਥਾ ਰੱਖਦਾ, ਉਹ ਹਾਥੀ ਮਨੁੱਖ ਦੇ ਥੱਲੇ ਹੁੰਦਾ। ਕਾਰਨ ਮਾਇਆ। ਅਗਲੀ ਗੱਲ ਉਹ ਕਹਿੰਦੇ ਨੇ, ਬਿਖੇ ਬਾਚ ਹਰ ਰਾਚ ਸਮਝ ਮਨ ਬਉਰਾ ਰੇ। ਬਿਖੇ ਬਾਚ, ਇਸ ਮਾਇਆ ਦਾ ਚਾਹੇ ਜੜ ਰੂਪ ਹੈ ਚਾਹੇ ਚੇਤਨ ਰੂਪ ਹੈ, ਇਸ ਤੋਂ ਬਚ ਜਾਓ ਤੇ ਪਰਮਾਤਮਾ ਚ ਰਚ ਜਾਓ, ਉਹਦੇ ਚ ਭੇਦ ਹੋ ਜਾਓ। ਬਿਖੇ ਬਾਚ ਹਰ ਰਾਚ ਸਮਝ ਮਨ ਬਉਰਾ ਰੇ, ਨਿਰਭੈ ਹੋਏ ਨਾ ਹਰ ਭਜੇ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ। ਅਗਲੀ ਉਦਾਹਰਨ ਫਿਰ ਬੜੀ ਪਿਆਰੀ ਦਿੰਦੇ ਨੇ, ਕਹਿੰਦੇ ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਬਾਂਦਰ, ਹਾਥੀ ਤਨ ਕਰਕੇ ਬਲਵਾਨ ਹੈ, ਬਾਂਦਰ ਮਨ ਕਰਕੇ ਚਲਾਕ ਹੈ। ਜਦੋਂ ਬਾਂਦਰ ਨੂੰ ਫੜਿਆ ਜਾਂਦਾ ਹੈ ਤੇ ਉਸ ਵੇਲੇ ਇੱਕ ਸੁਰਾਹੀ ਦੇ ਵਿੱਚ ਕੁਝ ਚਨੇ ਜਾਂ ਫਿਰ ਕੋਈ ਭੁੱਜੇ ਹੋਏ ਦਾਣੇ ਪਾ ਦਿੱਤੇ ਜਾਂਦੇ ਨੇ, ਕੁਝ ਬਾਹਰ ਖਿਲਾਰ ਦਿੱਤੇ ਜਾਂਦੇ ਨੇ। ਬਾਂਦਰ ਪਹਿਲਾਂ ਤਾਂ ਬਾਹਰ ਵਾਲੇ ਖਾਂਦਾ ਹੈ, ਬਾਅਦ ਦੇ ਵਿੱਚ ਉਹਨੂੰ ਇਹ ਲੱਗਦਾ ਹੈ ਕਿ ਇਸ ਸੁਰਾਹੀ ਦੇ ਵਿੱਚ ਵੀ ਕੁਝ ਪਿਆ ਹੈ, ਹੱਥ ਪਾ ਲੈਂਦਾ, ਦਾਣੇ ਫੜ ਲੈਂਦਾ। ਹੁਣ ਦਾਣੇ ਛੱਡਣ ਨੂੰ ਦਿਲ ਨਹੀਂ ਕਰਦਾ, ਹੱਥ ਬਾਹਰ ਨਿਕਲਦਾ ਨਹੀਂ।
ਤੇ ਫਿਰ ਮਰਕਟ ਮੁਸਤੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ ਛੂਟਨ ਕੋ ਸਹਸਾ ਪਰਿਓ ਮਨ ਬਉਰਾ ਰੇ। ਛੱਡਣ ਨੂੰ ਜੀ ਨਹੀਂ ਕਰਦਾ, ਸ਼ਿਕਾਰੀ ਆ ਕੇ ਫੜ ਲੈਂਦੇ ਨੇ, ਨਾਚਿਓ ਘਰ ਘਰ ਬਾਰ। ਤੇ ਉਹੀ ਬਾਂਦਰ ਜਿਹੜਾ ਮਨ ਕਰਕੇ ਚਲਾਕ ਹੈ, ਸਾਡੇ ਦਰਵਾਜ਼ਿਆਂ ਦੇ ਅੱਗੇ ਮਦਾਰੀ ਆ ਕੇ ਨਚਾਉਂਦੇ ਨੇ, ਕਲੰਦਰ ਆ ਕੇ ਨਚਾਉਂਦੇ ਨੇ। ਕਾਹਦੇ ਕਰਕੇ? ਕਿ ਉਹ ਵੀ ਇੱਕ ਚੀਜ਼ ਨਾਲ ਜੁੜ ਕੇ ਰਹਿ ਗਿਆ। ਅਗਲੀ ਗੱਲ ਕਰਦੇ ਨੇ, ਜਿਉ ਨਲਨੀ ਸੂਟਾ ਗਹਿਓ ਮਨ ਬਉਰਾ ਰੇ, ਮਾਇਆ ਇਹ ਵਿਵਹਾਰ। ਤੋਤਾ ਸਾਡੇ ਘਰਾਂ 'ਚ ਪਿੰਜਰੇ 'ਚ ਪੈ ਜਾਂਦਾ ਹੈ, ਨਹੀਂ ਤੇ ਉੱਡਣ ਦੇ ਵਿੱਚ ਮਾਹਰ ਹੈ, ਪਰ ਜਦੋਂ ਉਸ ਨੂੰ ਫੜਿਆ ਜਾਂਦਾ, ਇੱਕ ਧਾਗੇ ਦੇ ਉੱਪਰ ਨਾਲੀ ਨੂੰ ਬੰਦ ਪਾ ਦਿੱਤਾ ਜਾਂਦਾ ਹੈ, ਥੱਲੇ ਪਾਣੀ ਤੇ ਦਾਣੇ ਰੱਖ ਦਿੱਤੇ ਜਾਂਦੇ ਨੇ। ਜਦੋਂ ਤੋਤਾ ਉੱਪਰ ਆ ਕੇ ਬੈਠਦਾ ਹੈ, ਨਾਲੀ ਉਲਟ ਜਾਂਦੀ ਹੈ, ਮੂਧਾ ਹੋ ਜਾਂਦਾ ਹੈ। ਹੁਣ ਛੱਡਣ ਨੂੰ ਦਿਲ ਨਹੀਂ ਕਰਦਾ, ਥੱਲੇ ਦਾਣੇ ਪਏ ਨੇ। ਜੈਸਾ ਰੰਗ ਕਸੁੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਾਸਾਰ। ਕਹਿੰਦੇ ਕਿ ਉਹ ਵੀ ਉਸ ਲਾਲਚ ਦੇ ਵਿੱਚ ਪਿੰਜਰੇ ਦੇ ਵਿੱਚ ਪੈ ਜਾਂਦਾ। ਤੇ ਸੰਸਾਰ ਵੀ ਇਹੀ ਕੁਛ ਹੈ, ਇਹਦੇ ਵਿੱਚ ਮਾਇਆ ਦਾ ਜੜ ਰੂਪ ਵੀ ਹੈ ਤੇ ਮਾਇਆ ਦਾ ਚੇਤਨ ਰੂਪ ਵੀ ਹੈ। ਅਗਲੀ ਗੱਲ ਬਹੁਤ ਪਿਆਰੀ ਕਰਦੇ ਨੇ ਕਬੀਰ ਸਾਹਿਬ। ਉਹ ਕਹਿੰਦੇ ਨੇ, ਨਾਵਣ ਕੋ ਤੀਰਥ ਘਨੇ ਮਨ ਬਹੁਰਾ ਰੇ, ਪੂਜਣ ਕੋ ਬਹੁ ਦੇਵ। ਬਹੁਤ ਸਾਰੇ ਤੀਰਥ ਨੇ। ਆ ਹੁਣ ਵੀ ਬੜੀ ਗੱਲ ਚੱਲ ਰਹੀ ਹੈ ਸੋਸ਼ਲ ਮੀਡੀਆ, ਤੁਸੀਂ ਪੜ੍ਹ ਰਹੇ ਹੋ, ਖੈਰ ਇਹਦੀ ਵੀ ਗੱਲ ਕਰਦੇ ਹਾਂ। ਇਸੇ ਤਰ੍ਹਾਂ ਪੂਜਣ ਦੇ ਵਾਸਤੇ ਬੜੇ ਬੁੱਤਖਾਨੇ ਨੇ, ਜਿਸ ਨੂੰ ਮੱਥੇ ਜਾ ਕੇ ਮੱਥੇ ਟੇਕੋ, ਕੋਈ ਨਹੀਂ ਰੋਕਦਾ। ਪਰ ਕਹਿ ਕਬੀਰ ਛੂਟਨ ਨਹੀਂ ਮਨ ਬਹੁਰਾ ਰੇ, ਛੂਟਨ ਹਰ ਕੀ ਸੇਵ। ਪਰ ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲ ਸਕਦੀ। ਹੁਣ ਮਾਇਆ ਦੇ ਜੜ ਔਰ ਚੇਤਨ ਰੂਪ ਨੂੰ ਸਮਝੀਏ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਿੰਗਲਾ ਦੀਪ, ਉਸ ਤੋਂ ਬਾਅਦ ਸਿਲੋਨ ਵੀ ਉਸ ਦਾ ਨਾਮ ਪਿਆ, ਅੱਜ ਅਸੀਂ ਸ਼੍ਰੀਲੰਕਾ ਕਹਿ ਦਿੰਦੇ ਹਾਂ, ਉੱਥੇ ਗਏ ਨੇ। ਸਾਨੂੰ ਇਤਿਹਾਸ 'ਚ ਪੜ੍ਹਾਇਆ ਜਾਂਦਾ ਰਾਜਾ ਸ਼ਿਵਨਾਭ ਸੀ, ਪਰ ਸ਼ਿਵਨਾਭ ਬਹੁਤ ਸਮਾਂ ਪਹਿਲਾਂ ਹੋ ਚੁੱਕਾ ਸੀ। ਉਹਦੇ ਜਿਹੜੇ ਉੱਤਰਾਧਿਕਾਰੀ ਸੀ ਵੀ ਉਹ ਆਪਣੇ ਨਾਮ ਦੇ ਨਾਲ ਸ਼ਿਵਨਾਭ ਹੀ ਲਾਉਂਦੇ ਸੀ, ਜਿਵੇਂ ਦਸਤਗੀਰ। ਦਸਤਗੀਰ ਗਿਆਰ੍ਹਵੀਂ ਬਾਰ੍ਹਵੀਂ ਸਦੀ 'ਚ ਹੋ ਚੁੱਕੇ ਨੇ, ਪਰ ਜਦੋਂ ਗੁਰੂ ਨਾਨਕ ਸਾਹਿਬ ਜਿੱਥੇ ਜਾਂਦੇ ਨੇ ਤੇ ਉਦੋਂ ਅਸਲ ਦਸਤਗੀਰ ਨਹੀਂ ਹੈ, ਉਹਦਾ ਇੱਕ ਰੋਜ਼ਾ ਨਸ਼ੀਨ ਹੈ, ਗੱਦੀ ਨਸ਼ੀਨ ਹੈ, ਤੇ ਉਹ ਵੀ ਆਪਣੇ ਨਾਮ ਦੇ ਪਿੱਛੇ ਦਸਤਗੀਰ ਹੀ ਲਗਾਉਂਦੇ ਨੇ। ਉਹ ਗੱਦੀ ਅੱਜ ਵੀ ਚੱਲਦੀ ਹੈ, ਅੱਜ ਵੀ ਉਹਨਾਂ ਨੂੰ ਦਸਤਗੀਰ ਹੀ ਕਿਹਾ ਜਾਂਦਾ ਹੈ। ਸ਼ਿਵਨਾਭ, ਸ਼ਿਵਨਾਭ ਦੇ ਕੋਲ ਕਦੀ ਲਾਹੌਰ ਦਾ ਰਹਿਣ ਵਾਲਾ ਭਾਈ ਮਨਸੁਖ ਗਿਆ ਸੀ ਵਪਾਰ ਕਰਨ ਦੇ ਵਾਸਤੇ, ਪਰ ਸਿੱਖੀ ਦੇ ਜਾਹੋ ਜਲਾਲ ਦਾ ਉੱਥੇ ਉਸਨੇ ਇਵੇਂ ਦਾ ਪ੍ਰਗਟਾ ਕੀਤਾ ਕਿ ਸ਼ਿਵਨਾਭ ਨੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਭਾਈ ਮਨਸੁਖ ਦੇ ਕੋਲੋਂ ਸੁਣਿਆ ਤੇ ਰਾਜੇ ਸ਼ਿਵਨਾਭ ਦੇ ਮਨ ਦੇ ਵਿੱਚ ਵੀ ਆਇਆ ਕਿ ਮੈਂ ਗੁਰੂ ਨਾਨਕ ਸਾਹਿਬ ਨੂੰ ਰਹਿਬਰ ਤਸਲੀਮ ਕਰਦਾ।
ਸਿੱਖਾਂ ਦੇ ਰਾਜ ਦੇ ਬਾਰੇ ਇਹ ਕਿਤਾਬ ਦੇ ਵਿੱਚ ਹੈ ਤਾਂ ਇੱਕ ਲਾਈਨ ਬੜੀ ਪਿਆਰੀ ਹੈ। ਉਹ ਕਹਿੰਦਾ ਹੈ ਕਿ ਉਸ ਰਾਜ ਨੂੰ ਸਿੱਖਾਂ ਦਾ ਪਹਿਲਾ ਰਾਜ ਵੀ ਗਿਣਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜਿਹੜਾ ਰਾਜ ਦਾ ਧਰਮ ਹੁੰਦਾ ਸੀ ਉਹ ਰਾਜ ਸੱਤਾ ਦੇ ਵਿੱਚ ਵਸਣ ਵਾਲੇ ਲੋਕਾਂ ਦਾ ਧਰਮ ਹੁੰਦਾ ਸੀ। ਤੇ ਜੇ ਰਾਜੇ ਨੇ ਗੁਰੂ ਨਾਨਕ ਸਾਹਿਬ ਦੇ ਧਰਮ ਨੂੰ ਤਸਲੀਮ ਕੀਤਾ ਤਾਂ ਕੁਦਰਤਨ ਉਹਦਾ ਰਾਜ ਧਰਮ ਗੁਰੂ ਨਾਨਕ ਸਾਹਿਬ ਦਾ ਧਰਮ ਹੈ। ਖੈਰ, ਉਹਦੇ ਮਨ ਦੇ ਵਿੱਚ ਸੀ ਕਿ ਮੈਂ ਗੁਰੂ ਸਾਹਿਬ ਦੇ ਦੀਦਾਰ ਕਰਾਂ। ਲੋਕਾਂ ਦੇ ਵਿੱਚ ਵੀ ਇਹ ਗੱਲ ਫੈਲ ਗਈ ਕਿ ਰਾਜਾ ਇੱਕ ਐਸੇ ਮੁਰਸ਼ਿਦ ਦਾ ਉਪਾਸ਼ਕ ਬਣ ਗਿਆ, ਮੁਰੀਦ ਬਣ ਗਿਆ, ਜਿਹਨੂੰ ਵੇਖਿਆ ਹੈ ਹੀ ਨਹੀਂ, ਗੁਰੂ ਨਾਨਕ ਸਾਹਿਬ ਨੂੰ ਵੇਖਿਆ ਨਹੀਂ, ਪਰ ਗੁਰੂ ਨਾਨਕ ਸਾਹਿਬ ਦਾ ਸਿੱਖ ਬਣ ਗਿਆ। ਕੁਝ ਪਖੰਡੀ ਸਾਡੇ ਵਰਗੇ ਲੋਕ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਈ ਕਿ ਰਾਜੇ ਨੇ ਕਿਹੜਾ ਆਪਣੇ ਰਹਿਬਰ ਨੂੰ ਵੇਖਿਆ ਤੇ ਜਾ ਕੇ ਕਹਿ ਦੇਵਾਂਗੇ ਅਸੀਂ ਗੁਰੂ ਨਾਨਕ ਹਾਂ। ਇੱਕ ਦੋ ਵਾਰੀ ਤਾਂ ਇੰਜ ਚੱਲਿਆ। ਰਾਜੇ ਦੇ ਮਨ 'ਚ ਵੀ ਖਟਕੀ, ਕਿਤੇ ਨਾ ਕਿਤੇ ਧੋਖਾ ਹੋ ਰਿਹਾ। ਹੁਣ ਰਾਜੇ ਦੇ ਮਨ ਨੂੰ ਸਮਝਾਉਣ ਦੇ ਵਾਸਤੇ ਇੱਕ ਵਜ਼ੀਰ ਨੇ ਸਲਾਹ ਦਿੱਤੀ ਹੈ। ਕਹਿੰਦਾ ਆਮ ਮਨੁੱਖ ਜਿਹੜਾ ਉਹ ਮਾਇਆ ਦੇ ਜੜ ਤੇ ਚੇਤਨ ਰੂਪ ਦਾ ਗੁਲਾਮ ਹੈ, ਤੇ ਸੱਚ ਜਾਣੀ ਜਿਸ ਰਹਿਬਰ ਦੀ ਕਲਾਮ ਤੇ ਬਾਣੀ ਤੂੰ ਸੁਣੀ ਹੈ ਉਹ ਕੁਦਰਤਨ ਮਾਇਆ ਦੇ ਇਸ ਰੂਪ ਤੋਂ ਬਹੁਤ ਉੱਚਾ ਹੈ। ਜੇਕਰ ਤੂੰ ਲੋਕਾਂ ਨੂੰ ਪਰਖਣਾ ਹੈ ਕਿ ਸੱਚਮੁੱਚ ਹੀ ਇਹ ਗੁਰੂ ਨਾਨਕ ਨੇ, ਤਾਂ ਮਾਇਆ ਦੇ ਦੋ ਰੂਪ ਵਿਖਾ ਦੇ, ਜੜ ਤੇ ਚੇਤਨ। ਜੜ ਮਾਇਆ ਦਾ ਉਹ ਰੂਪ ਜਿਸ 'ਚ ਚੇਤਨਤਾ ਨਹੀਂ ਹੈ। ਮਿਸਾਲ ਦੇ ਤੌਰ ਤੇ ਸੁੰਦਰ ਗਹਿਣੇ ਮਾਇਆ ਦਾ ਜੜ ਰੂਪ ਹੈ, ਤੇ ਜਿਸ ਨੇ ਪਹਿਨੇ ਨੇ ਔਰਤ, ਉਹ ਮਾਇਆ ਦਾ ਚੇਤਨ ਰੂਪ ਹੈ। ਮਨੁੱਖ ਵੀ ਹੋ ਸਕਦਾ ਹੈ, ਮਰਦ ਵੀ ਹੋ ਸਕਦਾ ਹੈ, ਔਰਤ ਵੀ ਹੋ ਸਕਦੀ ਹੈ। ਰਾਜੇ ਨੇ ਕੀ ਕੀਤਾ ਕਿ ਜਦੋਂ ਵੀ ਉਸ ਦੇ ਰਾਜ ਦੇ ਵਿੱਚ ਕੋਈ ਆ ਕੇ ਇਹ ਦਾਅਵਾ ਕਰਦਾ ਕਿ ਮੈਂ ਗੁਰੂ ਨਾਨਕ ਹਾਂ, ਤੇ ਰਾਜਾ ਉਸ ਦੇ ਵੱਲ ਆਪਣੇ ਹਰਮ ਦੇ ਵਿੱਚੋਂ ਕੁਝ ਸੁੰਦਰ ਕਨੀਜ਼, ਕੁਝ ਔਰਤਾਂ ਨੂੰ ਭੇਜਦਾ, ਜਿਨ੍ਹਾਂ ਦੇ ਕੋਲ ਕੀਮਤੀ ਗਹਿਣੇ, ਕੀਮਤੀ ਹੀਰੇ ਮੋਤੀ ਜਵਾਹਰਾਤ ਹੁੰਦੇ। ਕੋਈ ਔਰਤ ਦੀ ਸੁੰਦਰਤਾ ਤੇ ਲੁਭਾਇਮਾਨ ਹੋ ਜਾਂਦਾ ਤੇ ਕੋਈ ਗਹਿਣੇ ਵੇਖ ਕੇ, ਹੀਰੇ ਜਵਾਹਰਾਤ ਵੇਖ ਕੇ ਉਸ ਲਾਲਚ 'ਚ ਫਸ ਜਾਂਦਾ। ਅਖੀਰ ਕੋਈ ਵੀ ਉਸ ਦੀ ਉਸ ਸ਼ਰਤ ਤੇ ਖਰਾ ਨਾ ਉਤਰਿਆ। ਇੱਕ ਦਿਨ ਸੱਚਮੁੱਚ ਹੀ ਗੁਰੂ ਨਾਨਕ ਸਾਹਿਬ ਉੱਥੇ ਆ ਗਏ। ਗੁਰੂ ਨਾਨਕ ਸਾਹਿਬ ਉਸ ਦੇ ਬਾਗ 'ਚ ਬੈਠੇ ਨੇ। ਮਰਦਾਨੇ ਨੂੰ ਕਿਹਾ, ਮਰਦਾਨਿਆਂ ਰਬਾਬ ਨੂੰ ਛੇੜ, ਜਰਾ ਖੁਦਾ ਦੀ ਸਿਫਤ ਦੇ ਵਿੱਚ ਉਸ ਖੁਦਾਏ ਦੇ ਦੀਦਾਰ ਕਰੀਏ। ਮਰਦਾਨੇ ਨੇ ਰਬਾਬ ਛੇੜੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਉਸ ਅਕਾਲ ਪੁਰਖ ਦੀ ਉਸਤਤ ਸ਼ੁਰੂ ਕੀਤੀ। ਐਸਾ ਸ਼ਬਦ ਪੜ੍ਹਿਆ ਕਿ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਪੁਰਾਤਨ ਜਨਮ ਸਾਖੀ ਦੇ ਵਿੱਚ ਕਿ ਉਸ ਸਮੇਂ ਉਸ ਬਾਗ ਦੇ ਵਿੱਚ ਜਿਹੜੇ ਪਸ਼ੂ ਪੰਛੀ ਤੇ ਜਾਨਵਰ ਸੀ, ਇੰਜ ਲੱਗਾ ਉਹ ਵੀ ਅਹਿਲ ਹੋ ਕੇ ਬੁੱਤ ਬਣ ਕੇ ਗੁਰੂ ਸਾਹਿਬ ਦੀ ਕਲਾਮ ਨੂੰ ਸੁਣ ਰਹੇ ਨੇ, ਉਸ ਅਕਾਲ ਦੀ ਬਾਣੀ ਨੂੰ ਸੁਣ ਰਹੇ ਨੇ।
ਕੋਈ ਰਾਜੇ ਦੇ ਦਰਬਾਰ ਦੇ ਵਿੱਚ ਸੁਨੇਹਾ ਦੇ ਕੇ ਗਿਆ, ਰਾਜਾ ਅੱਜ ਤੇਰੇ ਦਰਬਾਰ ਦੇ ਵਿੱਚ ਕੋਈ ਐਸਾ ਰਹਿਬਰ ਆਇਆ ਜਿਸ ਦੇ ਸਾਥੀ ਨੇ ਰਬਾਬ ਦੇ ਉੱਪਰ ਰਾਗ ਨੂੰ ਛੇੜਿਆ ਤੇ ਉਸ ਰਹਿਬਰ ਨੇ ਪ੍ਰਮਾਤਮਾ ਦੀ ਕਲਾਮ ਨੂੰ, ਉਸ ਦੀ ਅਕਾਲ ਦੀ ਬਾਣੀ ਨੂੰ ਪੜ੍ਹਿਆ ਤੇ ਸੱਚ ਜਾਣੀ ਉਸ ਬਾਗ ਦੇ ਵਿੱਚ ਇੱਕ ਵਿਸਮਾਦ ਦਾ ਮਾਹੌਲ ਪੈਦਾ ਹੋ ਗਿਆ। ਰਾਜਾ ਕਹਿੰਦਾ ਮੈਂ ਨਹੀਂ ਮੰਨਦਾ, ਬੜੇ ਆਏ ਤੇ ਬੜੇ ਧੋਖਾ ਕਰਕੇ ਚਲੇ ਗਏ। ਪ੍ਰੀਖਿਆ ਤੇ ਜਿਹੜੇ ਆਏ ਨੇ ਉਹਨਾਂ ਦੀ ਵੀ ਲੈਣੀ ਪਵੇਗੀ। ਆਪਣੇ ਹਰਮ ਦੇ ਵਿੱਚੋਂ ਕੁਝ ਸੁੰਦਰ ਔਰਤਾਂ, ਉਹਨਾਂ ਦੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਤਸ਼ਤਰੀਆਂ ਵਿੱਚ ਕੀਮਤੀ ਰਤਨ ਜਵਾਹਰ ਮੋਤੀ ਲੈ ਕੇ ਉੱਥੇ ਚਲੀਆਂ ਗਈਆਂ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਤੱਕਿਆ ਤੇ ਆਪਣੇ ਮੁਖਾਰਬਿੰਦ ਚੋਂ ਜੋ ਕਿਹਾ, ਸਾਡੀ ਪਾਵਨ ਗੁਰਬਾਣੀ ਦੇ ਵਿੱਚ ਦਰਜ ਹੈ, ਗਾਸ਼ੋ ਪੁੱਤਰੀ ਰਾਜ ਕੁਮਾਰ ਨਾਮ ਭਣੋ ਸੱਚ ਦੋ ਦਵਾਰ। ਆਓ ਰਾਜਕੁਮਾਰ ਪੁੱਤਰੀਓ ਆਓ, ਜਿੰਨੇ ਕੀਮਤੀ ਗਹਿਣਿਆਂ ਦਾ ਸ਼ਿੰਗਾਰ ਤਨ ਤੇ ਕਰਕੇ ਆਈਆਂ ਹੋ, ਨਾਮ ਦਾ ਸ਼ਿੰਗਾਰ ਮਨ ਤੇ ਕੀਤਾ ਹੁੰਦਾ ਤੇ ਸੱਚਮੁੱਚ ਹੀ ਉਸ ਪਰਮ ਪਰਮਾਤਮਾ ਨੂੰ ਪਾ ਲੈਣਾ ਸੀ। ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਉੱਪਰ ਸਿਰ ਰੱਖ ਦਿੱਤੇ, ਹੰਝੂਆਂ ਦੇ ਨਾਲ ਪਾਤਸ਼ਾਹ ਦੇ ਚਰਨ ਧੋ ਦਿੱਤੇ ਤੇ ਕਮਲੀਆਂ ਦੇ ਵਾਂਗ ਰਾਜੇ ਦੇ ਕੋਲ ਗਈਆਂ ਨੇ, ਰਾਜਾ ਇਹ ਉਹ ਨਹੀਂ ਜਿਹੜੇ ਪਹਿਲਾਂ ਆ ਕੇ ਧਰਮ ਦੇ ਨਾਮ ਤੇ ਤੇਰੇ ਨਾਲ ਧੋਖਾ ਕਰ ਗਏ, ਇਹ ਕੋਈ ਵੱਖਰਾ ਹੈ। ਰਾਜਾ ਖੁਦ ਗਿਆ ਉਸ ਬਾਗ ਦੇ ਵਿੱਚ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਨਤਮਸਤਕ ਹੋਇਆ, ਪਾਤਸ਼ਾਹ ਨੇ ਅਸ਼ੀਰਵਾਦ ਦਿੱਤਾ ਤੇ ਉੱਠ ਕੇ ਕਹਿੰਦਾ, ਪਾਤਸ਼ਾਹ ਜਿਸ ਬਾਗ ਦੇ ਵਿੱਚ ਤੁਸੀਂ ਖੜੇ ਹੋ ਨਾ, ਇਹ ਵੀ ਮੇਰਾ ਹੈ, ਉਹ ਸਾਹਮਣੇ ਦਿਸ ਰਿਹਾ ਮਹਿਲ ਵੀ ਮੇਰਾ ਹੈ, ਤਬੇਲੇ ਵੀ ਮੇਰੇ ਨੇ, ਇਹ ਅਸਤਬਲ, ਇਹ ਹਾਥੀ, ਇਹ ਰੱਥ, ਇਹ ਘੋੜੇ, ਇਹ ਹਵੇਲੀਆਂ, ਇਹ ਬਾਗ, ਇਹ ਮਹਿਲ, ਇਹ ਮਾੜੀਆਂ, ਇਹ ਮੰਡਪ ਸਭ ਮੇਰਾ ਹੈ। ਪਾਤਸ਼ਾਹ ਦੱਸੋ ਤੁਹਾਡੇ ਚਰਨਾਂ 'ਚ ਕੀ ਅਰਪਿਤ ਕਰਦੇ ਆ? ਮੇਰੇ ਗੁਰੂ ਪਾਤਸ਼ਾਹ ਨੇ ਕਿਹਾ ਸੀ, ਤੇਰੀਆਂ ਹਵੇਲੀਆਂ ਦੀ, ਤੇਰੇ ਅਸਤਬਲ, ਤੇਰੇ ਤਬੇਲੇ, ਤੇਰੇ ਮੰਡਪ, ਤੇਰੀਆਂ ਮਾੜੀਆਂ, ਇਹਨਾਂ ਚੋਂ ਕਿਸੇ ਚੀਜ਼ ਦੀ ਲੋੜ ਨਹੀਂ। ਜੇ ਤੂੰ ਮੇਰੀ ਝੋਲੀ 'ਚ ਕੁਛ ਪਾਉਣਾ ਹੀ ਹੈ ਨਾ, ਆਹ ਜਿਹੜੀ ਮੈਂ ਮੈਂ ਲਾਈ ਹੈ ਨਾ, ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ, ਇਹ ਮੈਂ ਮੇਰੀ ਝੋਲੀ 'ਚ ਪਾ ਦੇ। ਮਾਇਆ ਤੋਂ ਮੁਕਤ ਹੋਣ ਦਾ ਭਾਵ ਹੈ ਗੁਰੂ ਨੂੰ ਸਮਰਪਿਤ ਹੋ ਜਾਣਾ। ਅੱਜ ਵੀ ਜਤਿੰਦਰ ਸਿੰਘ ਹੁਣੀ ਬੈਠੇ ਸੀ, ਗੱਲਾਂ ਹੀ ਕਰ ਰਹੇ ਸੀ। ਅੱਜ ਤੇ ਸਾਡੇ ਸਾਹਮਣੇ ਮਾਇਆ ਦਾ ਇੱਕ ਹੋਰ ਹੀ ਰੂਪ ਹੈ, ਸਾਡੇ ਹੱਥਾਂ 'ਚ ਫੜੇ ਹੋਏ ਮੋਬਾਈਲ। ਵੇਖਣ ਨੂੰ ਜੜ ਲੱਗਦਾ ਹੈ, ਪਰ ਸਾਡੀ ਚੇਤਨਤਾ ਦੀ ਜੜ ਵੱਢ ਰਹੀ ਹੈ। ਜੋ ਕੁਝ ਸਾਨੂੰ ਸੁਣਾਇਆ ਜਾ ਰਿਹਾ, ਜੋ ਕੁਝ ਸਾਨੂੰ ਦਿਖਾਇਆ ਜਾ ਰਿਹਾ, ਉਹ ਉਹ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਤੁਹਾਨੂੰ ਗੁਲਾਮੀ ਦੇ ਦਾਇਰੇ 'ਚ ਲੈ ਕੇ ਆਉਂਦੀਆਂ ਨੇ। ਉਹ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਇਤਿਹਾਸ ਦਾ ਵਿਨਾਸ਼ ਕਰ ਰਹੀਆਂ ਨੇ। ਮਿਸਾਲ ਦੇ ਤੌਰ ਤੇ ਮੈਂ ਅਸੀਂ ਇੱਥੇ ਗੱਲਾਂ ਕਰ ਰਹੇ ਸੀ, ਕੁਦਰਤਨ ਤੁਸੀਂ ਕੁਝ ਮਨ 'ਚ ਸੋਚੋ ਜਾਂ ਪਰਿਵਾਰ ਦੇ ਵਿੱਚ ਕਿਸੇ ਚੀਜ਼ ਦਾ ਨਾਮ ਲਓ, ਕਿਸੇ ਗੱਡੀ ਦਾ ਨਾਮ ਲਓ, ਕਿਸੇ ਘੋੜੇ ਦੇ ਬਾਰੇ ਸੋਚ ਲਓ ਜਾਂ ਕਿਸੇ ਵਸਤ ਦੇ ਬਾਰੇ ਸੋਚ ਲਓ, ਤੁਹਾਡੀ ਖੋਜ ਦੇ ਵਿੱਚ ਫੋਨ ਦੇ ਉੱਪਰ ਉਹੀ ਆਉਣਾ ਸ਼ੁਰੂ ਹੋ ਜਾਂਦਾ ਲਗਾਤਾਰ, ਕਿਉਂਕਿ ਜੋ ਅਸੀਂ ਬੋਲ ਰਹੇ ਹਾਂ ਉਹ ਸੁਣ ਰਿਹਾ ਹੈ ਤੇ ਜੋ ਅਸੀਂ ਚਰਚਾ ਕਰ ਰਹੇ ਹਾਂ ਉਸ ਚਰਚਾ ਦਾ ਨਿਚੋੜ ਉਹ ਸਾਡੇ ਸਾਹਮਣੇ ਲੈ ਕੇ ਆ ਰਿਹਾ। ਮੈਂ ਇੱਕ ਦਿਨ ਇੱਕ ਵੀਡੀਓ ਸੁਣ ਲਈ, ਕੁਦਰਤਨ ਦੋ ਤਿੰਨ ਵੀਡੀਓ ਇੱਕੋ ਜਿਹੀਆਂ ਸਾਹਮਣੇ ਆ ਗਈਆਂ। ਉਹਦੇ ਵਿੱਚ ਇੱਕ ਸਿੱਖ ਵੀਰ ਗੁਰਸਿੱਖ ਬਾਣੇ ਦੇ ਵਿੱਚ ਕਹਿ ਰਹੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਰੇ ਤੁਸੀਂ ਕੀ ਜਾਣਦੇ ਹੋ? ਆ ਬਾਹੂਬਲੀ ਫਿਲਮ ਵੇਖੀ ਜੇ? ਉਹ ਤਾਂ ਕਮਾਨ ਦੇ ਵਿੱਚ ਤਿੰਨ ਤੀਰ ਚਲਾਉਂਦਾ ਸੀ, ਗੁਰੂ ਸਾਹਿਬ ਤਾਂ ਦਸ ਦੇ ਕਰੀਬ ਤੀਰ ਚਲਾ ਦਿੰਦੇ ਸੀ। ਉਹਦੇ ਨਾਲ ਦੀ ਇੱਕ ਦੂਜੀ ਵੀਡੀਓ ਆ ਗਈ ਕਿ ਅਰਜਨ ਤਾਂ ਪੰਜ ਛੇ ਤੀਰ ਚਲਾਉਂਦਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਦਸ ਤੋਂ ਵੱਧ ਚਲਾ ਲੈਂਦੇ ਸੀ। ਵੀ ਗੁਰੂ ਸਾਹਿਬ ਨੂੰ ਪੁੱਛੀਏ ਤੁਸੀਂ ਚਮਕੌਰ ਦੀ ਗੜ੍ਹੀ 'ਚ ਕਿੰਨੇ ਚਲਾਏ? ਇਹਦੇ 'ਚ ਤਾਂ ਕੋਈ ਸ਼ੱਕ ਨਹੀਂ। ਸਾਡੇ ਇਤਿਹਾਸਕ ਬਿਰਤਾਂਤ ਦੇ ਵਿੱਚ ਇੱਕ ਅੰਸ਼ ਪਿਆ ਹੈ ਕਿ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਸਾਹਿਬ ਨੇ ਇੰਨੇ ਜ਼ਿਆਦਾ ਤੀਰ ਚਲਾਏ ਕਿ ਜਿਸ ਨੂੰ ਆਰਚਰ ਰਿੰਗ ਕਿਹਾ ਜਾਂਦਾ, ਅੰਗੂਠੇ ਤੇ ਚੜਾਇਆ ਜਾਂਦਾ। ਵੱਖਰੀ ਗੱਲ ਹੈ, ਮੈਂ ਉਸ ਗੁਰਦੁਆਰਾ ਸਾਹਿਬ ਵੀ ਗਿਆ ਜਿਸ ਗੁਰਦੁਆਰੇ ਦੇ ਬਾਰੇ ਕਿਹਾ ਜਾਂਦਾ ਹੈ ਮੋਹੀ ਪਿੰਡ ਦੇ ਵਿੱਚ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਆ ਕੇ ਇੱਕ ਲੁਹਾਰ ਦੇ ਕੋਲੋਂ ਮੁੰਦਰੀਆਂ ਕਟਾਈਆਂ। ਉਹ ਮੁੰਦਰੀਆਂ ਨਹੀਂ ਸੀ, ਉਸ ਨੂੰ ਆਰਚਰ ਰਿੰਗ ਕਿਹਾ ਜਾਂਦਾ। ਉਹ ਅੰਗੂਠੇ ਤੇ ਚੜਾਇਆ ਹੋਇਆ ਇੱਕ ਛੱਲਾ ਹੁੰਦਾ ਜਿਹੜਾ ਤੀਰ ਦੀ ਤੰਦੀ ਨੂੰ ਖਿੱਚਣ ਦੇ ਵਾਸਤੇ ਵਰਤਿਆ ਜਾਂਦਾ। ਇਹ ਅੰਗੂਠੀਆਂ ਨਹੀਂ ਸੀ ਜਿਹੜੀਆਂ ਅੰਗੂਠੀਆਂ ਸਾਨੂੰ ਫੋਟੋਆਂ 'ਚ ਵਿਖਾਈਆਂ ਜਾ ਰਹੀਆਂ ਤੇ ਜਿਹੜੀਆਂ ਸਾਨੂੰ ਇਤਿਹਾਸ 'ਚ ਪੜ੍ਹਾਈਆਂ ਜਾ ਰਹੀਆਂ ਕਿ ਗੁਰੂ ਸਾਹਿਬ ਨੇ ਮੁੰਦਰੀਆਂ ਕਟਾਈਆਂ। ਨਹੀਂ, ਆਰਚਰ ਰਿੰਗ ਸੀ। ਤੀਰ ਇੰਨੇ ਚਲਾਏ ਅੰਗੂਠਾ ਸੁੱਜ ਗਿਆ, ਉਹ ਨਹੀਂ ਨਿਕਲ ਸਕਿਆ, ਉਹਦੇ ਕਰਕੇ ਉਹ ਜਿਹੜਾ ਸੀ ਉਹਨਾਂ ਨੂੰ ਲੁਹਾਰ ਦੇ ਕੋਲੋਂ ਕਟਾਉਣਾ ਪਿਆ। ਅਸਲੀਅਤ ਇਹ ਹੈ, ਗੁਰੂ ਸਾਹਿਬ ਨੇ ਤੀਰ ਚਲਾਏ, ਇਹਦੇ 'ਚ ਕੋਈ ਸ਼ੱਕ ਨਹੀਂ। ਅੰਗੂਠਾ ਸੁੱਜਿਆ, ਬਹੁਤ ਜ਼ਿਆਦਾ ਚਲਾਏ, ਇਹਦੇ ਤੇ ਵੀ ਕੋਈ ਸ਼ੱਕ ਨਹੀਂ। ਪਰ ਗੁਰੂ ਸਾਹਿਬ ਖੁਦ ਕੀ ਲਿਖਦੇ ਨੇ ਜ਼ਫਰਨਾਮੇ 'ਚ? ਜ਼ਫਰਨਾਮੇ ਦੇ ਜਿਹੜੇ ਸ਼ੇਅਰ ਨੇ, ਪਹਿਲਾਂ ਜਿਹੜੇ ਉਹਦੇ ਬਾਰਾਂ ਸ਼ੇਅਰ ਨੇ ਉਸ ਨੂੰ ਨਾਇਤ ਕਿਹਾ ਜਾਂਦਾ। ਆ ਹੁਣ ਤਾਂ ਸਾਡੇ 'ਚ ਰਿਵਾਜ ਖਤਮ ਹੋ ਗਿਆ ਚਿੱਠੀਆਂ ਲਿਖਣ ਦਾ। ਜਦੋਂ ਪਹਿਲਾਂ ਚਿੱਠੀਆਂ ਲਿਖੀਆਂ ਜਾਂਦੀਆਂ ਸੀ ਤੇ ਚਿੱਠੀ ਭੈਣ ਭਰਾ ਨੂੰ ਲਿਖੇ ਜਾਂ ਫਿਰ ਪਤਨੀ ਪਤੀ ਨੂੰ ਲਿਖੇ ਜਾਂ ਫਿਰ ਪੁੱਤਰ ਪਿਤਾ ਨੂੰ ਲਿਖੇ, ਅਸੀਂ ਇਹਦੀ ਸ਼ੁਰੂਆਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਕਰਦੇ ਸੀ। ਇਸ ਨੂੰ ਕਿਹਾ ਜਾਂਦਾ ਨਾਇਤ, ਵੀ ਕਿਸੇ ਵੀ ਲਿਖਤ ਨੂੰ ਲਿਖਣ ਤੋਂ ਪਹਿਲਾਂ ਕੁਝ ਸ਼ਬਦ ਪਰਮਾਤਮਾ ਨੂੰ ਸਮਰਪਿਤ ਹੋ ਕੇ ਲਿਖਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮੇ ਦੇ ਪਹਿਲੇ ਬਾਰਾਂ ਸ਼ੇਰ ਪਰਮਾਤਮਾ ਨੂੰ ਸਮਰਪਿਤ ਹੋ ਕੇ ਲਿਖੇ ਨੇ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ।
ਇੱਥੋਂ ਅਗਲੇ ਸ਼ੇਰਾਂ ਤੱਕ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾਵੰਦ ਬਖਸ਼ ਇੰਦੇ ਐਸ਼ੋ ਅਰਸ਼। ਇਹ ਸਾਰੇ ਸ਼ੇਰ ਜਿਹੜੇ ਨੇ ਇਹ ਪਰਮਾਤਮਾ ਦੀ ਸਿਫਤ ਦੇ ਵਿੱਚ ਨੇ ਕਿ ਪਰਮਾਤਮਾ ਜਿਹੜਾ ਉਹ ਰਹਿਮ ਦਿਲ ਹੈ, ਉਹ ਸਭ ਕੁਝ ਦੇਣ ਵਾਲਾ ਹੈ। ਕਿਸੇ ਕੋਲ ਕੁਝ ਵੀ ਨਾ ਹੋਵੇ ਤਾਂ ਇੱਕ ਘੜੀ ਦੇ ਫੋਰ ਦੇ ਵਿੱਚ ਸਾਰੀਆਂ ਦਾਤਾਂ ਬਖਸ਼ ਸਕਦਾ ਹੈ। ਪਰਮਾਤਮਾ ਦੀ ਸ਼ਕਤੀ ਤੇ ਸਮਰੱਥਾ ਹੈ ਨਹੀਂ। ਅੱਗੇ ਜਾ ਕੇ ਗੁਰੂ ਪਾਤਸ਼ਾਹ ਕਹਿੰਦੇ ਮੈਂ ਲੜਨਾ ਨਹੀਂ ਸੀ ਚਾਹੁੰਦਾ। ਬਾਲਾ ਚਾਰਗੀ ਦਰਮਿਆਂ ਆਮਦਮ ਬਤਦਬੀਰ ਤੀਰੋ ਤਫੰਗ ਆਮਦਮ। ਮੈਂ ਲੜਨਾ ਨਹੀਂ ਸੀ ਚਾਹੁੰਦਾ ਔਰੰਗਜ਼ੇਬ, ਪ੍ਰਯੋਜਨ ਵੀ ਨਹੀਂ ਸੀ ਲੜਨਾ, ਪਰ ਜਦੋਂ ਤੂੰ ਜ਼ੁਲਮ ਕਰੇ ਤੇ ਫਿਰ ਮੈਂ ਤਲਵਾਰ ਨਾ ਚੁੱਕਾਂ ਤੇ ਕੁਝ ਹੋ ਹੀ ਨਹੀਂ ਸਕਦਾ ਨਾ। ਚੁ ਕਾਰ ਅਜ਼ਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ। ਜਦੋਂ ਸਾਰੇ ਹੀਲੇ ਵਸੀਲੇ ਧਿਰ ਉਪਾ, ਟੂ ਰੀਡਰੈਸਿੰਗ ਏ ਰੋਂਗ, ਕਿਸੇ ਵੀ ਗਲਤ ਗੱਲ ਨੂੰ ਠੀਕ ਕਰਨ ਦੇ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਤਾਂ ਫਿਰ ਤਲਵਾਰ ਚੁੱਕਣੀ ਜਾਇਜ਼ ਹੈ। ਅਗਲੀ ਗੱਲ ਕਰਦੇ ਨੇ ਚਮਕੌਰ ਦੀ ਗੜ੍ਹੀ ਦੇ ਬਾਰੇ। ਉਹ ਕਹਿੰਦੇ ਬਰੰਗੇ ਮਗਸ ਬੇਸ਼ੁਮਾਰ ਆਇਦਸ਼, ਮਿਆਂ ਤੇਗੋ ਤੀਰੋ ਤਫੰਗ ਆਇਦਸ਼, ਗਰਸਨਾ ਕੇ ਕਾਰੇ ਕੁਨਦ ਚਹਿਲ ਨਰ ਬਾ ਦਹ ਲੱਖ ਬਰ ਆਇਦ ਬਰੋ ਬੇਖਬਰ। ਚਾਲੀ ਭੁੱਖੇ ਪਿਆਸੇ ਸਿੱਖ ਖੁੰਡੇ ਸ਼ਸਤਰ, ਤੇ ਉਹਨਾਂ ਚਾਲੀ ਭੁੱਖੇ ਪਿਆਸੇ ਸਿੱਖਾਂ ਦੇ ਉੱਪਰ ਤੇਰੀ ਲੱਖਾਂ ਦੀ ਗਿਣਤੀ 'ਚ ਫੌਜ ਨੇ ਹਮਲਾ ਕਰ ਦਿੱਤਾ। ਤੇ ਗਿਣਤੀ ਇੰਨੀ ਸੀ, ਬਰੰਗੇ ਮਗਸ ਬੇਸ਼ੁਮਾਰ ਆਇਦਸ਼। ਸਾਡੇ ਮਾਝੇ 'ਚ ਤਾਂ ਡੂਮਣਾ ਛਿੜ ਜਾਣਾ ਕਹਿੰਦੇ ਨੇ, ਇੱਥੇ ਸ਼ਾਇਦ ਮਖਿਆਲ ਜਾਂ ਡੂਮਣਾ ਜੋ ਵੀ ਹੈ। ਉਹ ਕਹਿੰਦੇ ਡੂਮਣੇ ਦੀਆਂ ਮੱਖੀਆਂ ਛਿੜ ਜਾਣ ਤੇ ਉਹਨਾਂ ਦੀ ਗਿਣਤੀ ਨਹੀਂ ਕੋਈ ਕਰ ਸਕਦਾ। ਕਹਿੰਦੇ ਤੇਰੀ ਫੌਜ ਇਸ ਤਰ੍ਹਾਂ ਆਈ, ਬਰੰਗੇ ਮਗਸ ਬੇਸ਼ੁਮਾਰ ਆਇਦਸ਼, ਮਿਆਂ ਤੇਗੋ ਤੀਰੋ ਤਫੰਗ ਆਇਦਸ਼। ਕਹਿੰਦੇ ਤੇਰਾ ਇੱਕ ਜਰਨੈਲ, ਹੁਣ ਵੇਖਣ ਵਾਲੀ ਗੱਲ ਹੈ, ਕਹਿੰਦੇ ਤੇਰਾ ਇੱਕ ਜਰਨੈਲ ਜਿਹੜਾ ਸਹੁੰ ਖਾ ਕੇ ਆਇਆ, ਕਸੇ ਹਰ ਕੇ ਕੌਲੇ ਕੁਰਾਨ ਬਾਇਦਸ਼ ਜਾਂ ਕੁਸਤਨੋ ਬਸਤਨੋ ਬਾਇਦਸ਼। ਤੇਰੇ ਇੱਕ ਜਰਨੈਲ ਨੇ ਕੁਰਾਨ ਦੀ ਸਹੁੰ ਖਾਧੀ ਤੇਰੇ ਦਰਬਾਰ ਦੇ ਵਿੱਚ, ਜਾਂ ਕੁਸ਼ਤ ਨੂੰ ਜਾਂ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰ ਦੇਵਾਂਗਾ, ਜਾਂ ਬਸਤ ਨੂੰ ਬੰਦੀ ਬਣਾ ਕੇ ਲੈ ਕੇ ਆਵਾਂਗਾ।